ਹਾਂਜੀ ਮਿੱਤਰੋ, ਅੱਜ ਹੈਗਾ ਜੀ ਐਤਵਾਰ ਤੇ ਅਸੀਂ ਚੱਲੇ ਆ, ਮੈਂ ਚੱਲਾਂ ਘੁੰਮਣ ਸਾਈਕਲ ਤੇ ਬੈਲਜੀਅਮ ਦੇ ਵਿੱਚ। ਆਪਣਾ ਨਵਾਂ ਨਵਾਂ ਇੱਥੇ ਸ਼ਿਫਟ ਹੋਏ ਆ ਤੇ ਆਓ ਤੁਹਾਨੂੰ ਬੈਲਜੀਅਮ ਦਾ ਝਾਕਾ ਭਾਕਾ ਵਿਖਾਈਏ। ਅੱਜ ਛੁੱਟੀ ਸੀ ਕੰਮ ਤੋਂ ਤੇ ਮੈਂ ਸੋਚਿਆ ਕਿ ਸਾਈਕਲ ਤੇ ਘੁੰਮਿਆ ਜਾਵੇ, ਤੇ ਆਓ ਫਿਰ ਚੱਲੀਏ ਤੇ ਤੁਹਾਨੂੰ ਸੈਰ ਕਰਾਈਏ ਬੈਲਜੀਅਮ ਦੇ ਪਿੰਡਾਂ ਦੀ।
ਅੱਜ ਅਸੀਂ ਜਿਸ ਪਿੰਡ ਦੀ ਤੁਹਾਨੂੰ ਸੈਰ ਕਰਾ ਰਹੇ ਹਾਂ, ਇਹ ਹੈ ਬੈਲਜੀਅਮ ਦੇ ਬ੍ਰਸਲ ਸ਼ਹਿਰ ਤੋਂ ਪੰਤਾਲੀ ਮਿੰਟ ਦੀ ਦੂਰੀ 'ਤੇ ਸਥਿਤ ਹੈ।
ਬਾਕੀ ਸਾਰੇ ਯੂਰਪ ਵਾਂਗੂ ਇੱਥੇ ਵੀ ਟ੍ਰੈਫਿਕ ਸਿਸਟਮ ਬਹੁਤ ਜ਼ਿਆਦਾ ਵਧੀਆ ਹੈਗਾ। ਕੋਈ ਇੱਥੇ ਹਾਰਨ ਨਹੀਂ ਮਾਰਦਾ ਤੁਹਾਨੂੰ ਜੇ ਤੁਸੀਂ ਆਪਣੇ ਰਾਹ ਸਿੱਧੇ ਤੁਰੇ ਜਾਂਦੇ ਹੋ। ਜੇ ਤੁਸੀਂ ਗਲਤੀ ਕਰੋਗੇ ਤਾਂ ਫਿਰ ਤੁਹਾਨੂੰ ਕੋਈ ਛੇੜੇਗਾ, ਹਾਰਨ ਮਾਰ ਕੇ ਫਿਰ ਲੰਘਦੇ ਲੋਕ ਅੱਵਲ ਤੇ। ਬੜੇ ਸੋਹਣੇ ਸਾਫ ਸੁਥਰੇ ਰਾਹ ਤੇ ਅੱਜ ਕੁਦਰਤ ਨੇ ਵੀ ਕਹਿਰ ਕੀਤਾ, ਧੁੱਪ ਲੱਗੀ ਬਹੁਤ ਜ਼ਿਆਦਾ ਸੋਹਣੀ ਨਿਖਰੀ ਹੋਈ। ਆਹ ਕਿਸੇ ਜੱਟ ਨੇ ਨਵੀਂ ਨਵੀਂ ਪੈਲੀ ਵਾਹੀ ਆ, ਉਹ ਬੀਜਣ ਲੱਗਾ ਹੋਣਾ ਤੇ ਐ ਵਧੀਆ ਸਿਹਾੜ ਕੱਢੇ ਅਗਲੇ ਨੇ ਸਿੱਧੇ ਸਿੱਧੇ ਰੱਖ ਕੇ। ਆਪਣੇ ਮਾਂ ਸਾਰਾ ਸੜਕ ਵੀ ਕਹਿੰਦੇ ਵੱਢ ਲਓ ਜਿਹੜੀ ਆਉਂਦੀ ਹੈ ਲਾਗੇ ਖੱਤੇ ਤੇ। ਅਗਲੇ ਨੇ ਆਹ ਵਧੀਆ ਰਾਹ ਛੱਡਿਆ ਹੋਇਆ, ਬਹੁਤ ਸੋਹਣਾ ਪੱਕਾ ਰਸਤਾ ਟਰੈਕਟਰ ਦੇ ਲੰਘਣ ਨੂੰ ਬਣਾਇਆ ਹੋਇਆ ਇਹਨਾਂ ਨੇ। ਆਹ ਕੇ ਜੱਟ ਨੇ ਕਣਕ ਬੀਜੀ ਇੱਧਰ।
ਚੱਲਦੇ ਚੱਲਦੇ ਆਹ ਵਿਖਾਵਾਂ ਤੁਹਾਨੂੰ, ਆਹ ਜਿਹੜੀ ਬਿਲਡਿੰਗ ਆ, ਇੱਥੇ ਹਰ ਪਿੰਡਾਂ ਵਿੱਚ ਇੱਕ ਚੀਜ਼ ਮੈਂ ਦੇਖੀ ਆ ਕਿ ਇੱਥੇ ਸੇਫਟੀ ਦਾ ਬਹੁਤ ਜ਼ਿਆਦਾ ਖਿਆਲ ਰੱਖਦੇ ਆ। ਜਿੱਦਾਂ ਆਪਣੇ ਕਣਕਾਂ ਹੁੰਦੀਆਂ, ਗਰਮੀਆਂ 'ਚ ਅੱਗ ਉੱਗ ਲੱਗ ਜੇ, ਤੇ ਇੱਥੇ ਹਰ ਪਿੰਡ ਦੇ ਵਿੱਚ ਹੀ ਅੱਗ ਬੁਝਾਉਣ ਵਾਸਤੇ ਸਿਸਟਮ ਬਣਿਆ ਹੋਇਆ। ਇਹਨਾਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਕੋਈ ਪੰਜ ਸੱਤ ਗੱਡੀਆਂ, ਜਿੱਦਾਂ ਜਿੰਨੇ ਆ ਡੋਰ ਹੈ, ਸਾਰਿਆਂ ਗੱਡੀ ਖੜੀ ਹੋਈ ਹੈ। ਹਰ ਡੋਰ ਦੇ ਪਿਛਲੇ ਬੰਨੇ ਗੱਡੀ ਖੜੀ ਹੋਈ ਹੈ। ਤੇ ਇੱਥੇ ਹਰ ਪਿੰਡ ਵਿੱਚ ਹੀ ਇੱਦਾਂ ਬਣਿਆ ਹੋਇਆ ਅੱਗ ਬੁਝਾਉਣ ਵਾਸਤੇ ਸਿਸਟਮ। ਲੋ ਵੀ ਮਿੱਤਰੋ, ਜਾਂਦੇ ਜਾਂਦੇ ਆਹ ਗਲੀ ਆਈ ਆ ਤਾਂ ਵੇਖੋ ਗੋਰੇ ਜੱਟਾਂ ਨੇ ਕਿੱਡੇ ਸੋਹਣੇ ਚਿਣ ਕੇ ਐਂ ਵਧੀਆ ਤਰੀਕੇ ਨਾਲ ਬੂਟੇ ਲਾਏ ਆ। ਝੋਟਿਆਂ ਕਮਾਲ ਹੀ ਕੀਤੀ ਪਈ ਇੱਥੇ। ਲਓ ਜੀ, ਕਿਆ ਕੁਦਰਤ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਆ ਕੁਦਰਤ। ਤੇ ਆਹ ਕਿੱਡੇ ਸੋਹਣੇ ਨਾਲ ਘਰ ਆ। ਅੱਜ ਦਿਨ ਐਤਵਾਰ ਦਾ, ਛੁੱਟੀ ਆ, ਪਰ ਲੋਕੀ ਸਾਰੇ ਘਰੋਂ ਘਰੀ ਆ, ਕੋਈ ਨਹੀਂ ਬਾਹਰ ਨਿਕਲਦਾ ਜਿੱਦਾਂ ਹਨਾ, ਸਾਰੇ ਅੰਦਰੋਂ ਅੰਦਰ ਹੀ ਵੜੇ ਹੋਏ ਆ ਜਿੱਦਾਂ। ਤਾਂ ਕਿਸੇ ਨੂੰ ਇੱਥੇ ਮਿਊਜ਼ਿਕ ਕਰਦਾ ਲਾ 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 ਲਾ। ਆ ਮਾਈ ਆ ਇੱਕ, ਦੇਖੋ ਕੰਮ ਕਰਦੀ। ਛੋਟੀ। ਲਾ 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 ਲਾ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰੇ ਘੁੰਮ ਫਿਰ ਕੇ ਅੱਜ। ਤੇ ਆਹ ਲਾਤੀ ਆਪਣੀ ਲਾਡੋ ਰਾਣੀ ਗੈਰੇਜ ਦੇ ਵਿੱਚ ਆਪਾਂ ਖੜੀ ਕਰ।